ਪੰਜਾਬ ਭਰ ਦੇ ਵਿੱਚ ਜਿੱਥੇ ਗਰਮੀ ਦਾ ਕਹਿਰ ਵੱਧਦਾ ਜਾ ਰਿਹਾ ਸੀਗਾ, ਤਾਂ ਉੱਥੇ ਹੀ ਜੇਕਰ ਅਸੀਂ ਦੀ ਗੱਲ ਕਰ ਲਈਏ ਤਾਂ ਅਲਰਟ ਸੀਗਾ ਕਿ ਜੋ ਮੌਸਮ ਆ ਉਹ ਕਾਫੀ ਜੋ ਆ ਗਰਮ ਦਿਖਾਈ ਦੇਗਾ। ਖਾਸ ਕਰਕੇ ਗੁਰੂ ਨਗਰੀ ਦੀ ਗੱਲ ਕਰ ਲਈਏ ਤਾਂ ਗੁਰੂ ਨਗਰੀ ਦੇ ਵਿੱਚ ਵੀ ਬੜੇ ਵੱਡੇ ਪੱਧਰ ਦੇ ਉੱਤੇ ਗਰਮੀ ਜੋ ਆ ਵੱਧ ਚੁੱਕੀ ਸੀਗੀ। ਤਾਂ ਉੱਥੇ ਹੀ ਜੇਕਰ ਅਸੀਂ ਮੌਸਮ ਵਿਭਾਗ ਦੀ ਗੱਲ ਕਰੀਏ ਤਾਂ ਨਾਲ ਇੱਕ ਅਲਰਟ ਇਹ ਵੀ ਸੀਗਾ ਕਿ ਕੁਝ ਪੰਜਾਬ ਦੇ ਵਿੱਚ ਕੁਝ ਸ਼ਹਿਰਾਂ 'ਚ, ਕੁਝ ਜ਼ਿਲ੍ਹਿਆਂ ਦੇ ਵਿੱਚ ਜੋ ਆ ਬਰਸਾਤ ਜ਼ਰੂਰ ਹੋਏਗੀ, ਮੌਸਮ ਬਦਲੇਗਾ। ਤਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ ਕਿ ਮੌਸਮ ਕਿਤੇ ਨਾ ਕਿਤੇ ਜੋ ਬਦਲ ਚੁੱਕਾ ਗੁਰੂ ਨਗਰੀ ਦਾ। ਤਾਂ ਤੇਜ਼ ਹਵਾਵਾਂ ਚੱਲ ਰਹੀਆਂ ਨੇ, ਬੱਦਲ ਜੋ ਆ ਕਾਫੀ ਜੋ ਵੱਡੇ ਪੱਧਰ ਤੇ ਬੱਦਲ ਵੀ ਜੋ ਹੋ ਚੁੱਕਾ ਹੈ। ਤਾਂ ਕਾਲੀਆਂ ਘਟਾਵਾਂ ਜ਼ਰੂਰ ਛਾਈਆਂ ਹੋਈਆਂ ਨੇ। ਤਾਂ ਗਰਮੀ ਤੋਂ ਕਿਤੇ ਨਾ ਕਿਤੇ ਰਾਹਤ ਗੁਰੂ ਨਗਰੀ ਦੇ ਵਿੱਚ ਜੋ ਸੈਲਾਨੀ ਵੀ ਆਏ ਨੇ, ਤਾਂ ਇਸ ਮੌਸਮ ਨੂੰ ਵੇਖ ਕੇ ਉਹਨਾਂ ਦੇ ਵੀ ਕਿਤੇ ਨਾ ਕਿਤੇ ਮਨ ਖੁਸ਼ ਆ। ਤਾਂ ਉੱਥੇ ਹੀ ਇਹ ਤਸਵੀਰਾਂ ਜੋ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਤਾਂ ਹਰ ਕਿਸੇ ਦੇ ਚਿਹਰੇ ਦੇ ਉੱਤੇ ਮੁਸਕਰਾਹਟ ਆ ਕਿ ਕਿਤੇ ਨਾ ਕਿਤੇ ਗਰਮੀ ਤੋਂ ਰਾਹਤ ਮਿਲੀ ਆ। ਗਰਮੀ ਨੂੰ ਲੈ ਕੇ ਕਾਫੀ ਚਿੰਤਤ ਸੀਗੇ ਲੋਕ, ਜਿਹੜੇ ਗੁਰੂ ਨਗਰੀ ਦੇ ਵਾਸੀ ਹੈਗੇ ਨੇ, ਕਾਫੀ ਚਿੰਤਤ ਵੀ ਸੀਗੇ। ਪੰਜਾਬ ਭਰ ਦੇ ਵਿੱਚ ਗਰਮੀ ਨੂੰ ਲੈ ਕੇ ਕਾਫੀ ਜ਼ਿਆਦਾ ਜੋ ਆ ਮੈਡੀਕਲ ਜੇਕਰ ਅਸੀਂ ਗੱਲ ਕਰ ਲਈਏ, ਡਾਕਟਰਸ ਦੀ ਗੱਲ ਕਰ ਲਈਏ, ਤਾਂ ਡਾਕਟਰਸ ਵੱਲੋਂ ਵੀ ਇਹੀ ਜੋ ਆ ਸਲਾਹ ਦਿੱਤੀ ਗਈ ਸੀ ਕਿ ਕਿਸੇ ਵੱਲੋਂ ਵੀ ਆਪਣੇ ਘਰ ਦੇ ਬਾਹਰ ਨਾ ਜਾਇਆ ਜਾਏ ਅਗਰ ਤੁਹਾਨੂੰ ਕੋਈ ਕੰਮ ਨਹੀਂ ਹੈਗਾ ਤੇ। ਤਾਂ ਉੱਥੇ ਹੀ ਤੁਸੀਂ ਵੇਖ ਸਕਦੇ ਹੋ ਅੱਜ ਕਿਤੇ ਨਾ ਕਿਤੇ ਲੋਕ ਜਿੰਨੇ ਵੀ ਨੇ ਉਹਨਾਂ ਦੇ ਚਿਹਰਿਆਂ ਤੇ ਮੁਸਕਰਾਹਟ ਆਈ ਆ ਮੌਸਮ ਵੇਖ ਕੇ। ਖਾਸ ਕਰਕੇ ਤੁਸੀਂ ਵੇਖ ਸਕਦੇ ਹੋ ਤੇਜ਼ ਹਵਾਵਾਂ ਜੋ ਚੱਲਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਤਾਂ ਕਿਤੇ ਨਾ ਕਿਤੇ ਕਾਫੀ ਰਾਹਤ ਭਰੇ ਜੋ ਕਹਿ ਸਕਦੇ ਹਾਂ ਕਿ ਇਸ ਵਕਤ ਦਾ ਜੋ ਮਾਹੌਲ ਹੈ, ਕਿਉਂਕਿ ਜਿਹੜੇ ਵੀ ਲੋਕ ਸੈਲਾਨੀ ਜੇ ਬਾਹਰੋਂ ਆਏ ਨੇ ਗੁਰੂ ਨਗਰੀ ਦੇ ਵਿੱਚ, ਖਾਸ ਤੌਰ ਦੇ ਉੱਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਸ਼ਨ ਦਿਦਾਰੇ ਕਰਨ ਵਾਸਤੇ ਵੀ ਪਹੁੰਚੇ ਨੇ, ਤਾਂ ਉਹਨਾਂ ਦੇ ਵੀ ਚਿਹਰਿਆਂ ਦੇ ਉੱਤੇ ਕਾਫੀ ਮੁਸਕਰਾਹਟ ਵੇਖਣ ਨੂੰ ਮਿਲ ਰਹੀ ਆ। ਤਾਂ ਉੱਥੇ ਹੀ ਜੇਕਰ ਅਸੀਂ ਪੰਜਾਬ ਪੁਲਿਸ ਦੀ ਗੱਲ ਕਰ ਲਈਏ, ਅਧਿਕਾਰੀਆਂ ਦੀ ਗੱਲ ਕਰ ਲਈਏ, ਤਾਂ ਉਹਨਾਂ ਵੱਲੋਂ ਵੀ ਕਿਤੇ ਨਾ ਕਿਤੇ ਅੱਜ ਇਸ ਮੌਸਮ ਨੂੰ ਦੇਖ ਕੇ ਕਾਫੀ ਖੁਸ਼ੀ ਦੇ ਨਾਲ ਆਪਣੀ ਡਿਊਟੀ ਨਿਭਾਈ ਜਾ ਰਹੀ ਹੈ। ਤਾਂ ਇਹ ਵਿਸ਼ੇਸ਼ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਵਕਤ ਦੀਆਂ ਗੁਰੂ ਨਗਰੀ ਦੀਆਂ। ਤੁਸੀਂ ਵੇਖ ਸਕਦੇ ਹੋ ਕਿ ਕਾਫੀ ਵਧੀਆ ਮੌਸਮ ਅੱਜ ਗੁਰੂ ਨਗਰੀ ਦੇ ਵਿੱਚ ਹੋ ਚੁੱਕਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਮੌਸਮ ਵਿਭਾਗ ਵੱਲੋਂ ਕਿਹਾ ਗਿਆ ਸੀਗਾ ਕਿ ਆਉਣ ਵਾਲੇ ਅਗਲੇ 2 ਦਿਨਾਂ ਦੇ ਵਿੱਚ ਜੋ ਮੌਸਮ ਹੈ ਕਾਫੀ ਵਧੀਆ ਜੋ ਹੈ ਹੋਏਗਾ, ਬਰਸਾਤ ਹੋਏਗੀ, ਬੱਦਲ ਹੋਏਗਾ। ਤਾਂ ਉੱਥੇ ਅਧਿਕਾਰੀ ਵੀ ਸਾਡੇ ਨਾਲ ਮੌਜੂਦ ਨੇ। ਤਾਂ ਸਰ, ਕਿਵੇਂ ਵੇਖਦੇ ਹੋ, ਅੱਜ ਮੌਸਮ ਬੜਾ ਵਧੀਆ ਹੋ ਗਿਆ, ਤਾਂ ਡਿਊਟੀ ਕਰਨੀ ਕਿੰਨੀ ਕੁ ਆਸਾਨ ਲੱਗਦੀ ਹੈ ਚੰਗੇ ਮੌਸਮ 'ਚ?
ਲੱਗ ਰਹੀ ਹੈ ਜੀ ਵਧੀਆ ਡਿਊਟੀ। ਮੌਸਮ ਦੇ ਚੇਂਜ ਹੋਣ ਦੇ ਨਾਲ ਡਿਊਟੀ ਜਿਹੜੀ ਆ ਵਧੀਆ ਮਹਿਸੂਸ, ਗਰਮੀ ਨਹੀਂ ਮਹਿਸੂਸ ਹੋ ਰਹੀ।
ਕਿਉਂਕਿ ਗਰਮੀ 'ਚ ਅਕਸਰ ਮੁਲਾਜ਼ਮ ਨੂੰ ਸੜਕਾਂ ਤੇ ਹੀ ਰਹਿਣਾ ਪੈਂਦਾ, ਖਾਸ ਕਰਕੇ ਟ੍ਰੈਫਿਕ ਮੁਲਾਜ਼ਮਾਂ ਦੀ ਗੱਲ ਕਰੀਏ ਤਾਂ ਸੜਕਾਂ ਦੇ ਉੱਤੇ ਹੀ ਰਹਿਣਾ ਪੈਂਦਾ। ਤਾਂ ਹੁਣ ਜਿਸ ਤਰੀਕੇ ਨਾਲ ਤੁਸੀਂ ਵੇਖ ਵੀ ਰਹੇ ਹੋ ਤਾਂ ਕਾਫੀ ਹਨੇਰੀ ਵੀ ਚੱਲ ਰਹੀ ਆ, ਤਾਂ ਕਿੰਨਾ ਕੁ ਵਧੀਆ ਲੱਗਦਾ ਹੈ ਦਿਨਾਂ ਦੇ ਵਿੱਚ ਡਿਊਟੀ ਕਰਨਾ ਇਸ ਮੌਸਮ ਦੇ ਵਿੱਚ?
ਮੌਸਮ ਦੇ ਵਿੱਚ ਵਧੀਆ ਜੀ, ਗਰਮੀ ਦੇ ਵਿੱਚ ਡਿਊਟੀ ਤੇ ਕਰਨੀ ਪੈਣੀ ਹੈ ਜੀ।
ਤੇ ਮੌਸਮ ਚੇਂਜ ਹੋਇਆ ਵਾ, ਹੁਣ ਹੋਰ ਵਧੀਆ ਲੱਗ ਰਿਹਾ ਜੀ।
ਮਤਲਬ ਠੰਡੇ ਮੌਸਮ 'ਚ ਜ਼ਿਆਦਾ ਵਧੀਆ ਲੱਗਦਾ ਡਿਊਟੀ ਕਰਨੀ?
ਹਾਂਜੀ ਹਾਂਜੀ, ਗਰਮੀ ਤੋਂ ਰਾਹਤ ਮਿਲੀ ਹੈ ਜੀ।
ਜੀ ਹਾਂਜੀ, ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਜਿਹੜੇ ਅਧਿਕਾਰੀ ਵੀ ਨੇ ਉਹ ਵੀ ਇਹ ਚੀਜ਼ ਕਹਿ ਰਿਹਾ ਕਿ ਗਰਮੀ ਤੋਂ ਰਾਹਤ ਮਿਲੀ ਹੈ, ਤਾਂ ਉੱਥੇ ਹੀ ਕਿਤੇ ਨਾ ਕਿਤੇ ਹਨੇਰੀ ਜੋ ਆ ਬਹੁਤ ਜ਼ਿਆਦਾ ਜੋ ਵੱਡੇ ਪੱਧਰ ਦੇ ਉੱਤੇ ਹਨੇਰੀ ਵੀ ਜੋ ਇਸ ਵਕਤ ਚੱਲ ਰਹੀ ਆ ਗੁਰੂ ਨਗਰੀ ਦੇ ਵਿੱਚ। ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਤਸਵੀਰਾਂ ਵੀ ਜੋ ਆ ਸਾਂਝੀਆਂ ਕੀਤੀਆਂ ਜਾਣ। ਤਾਂ ਕੁਝ ਤੁਸੀਂ ਵੇਖ ਸਕਦੇ ਹੋ ਆਟੋ ਚਾਲਕ ਵੀ ਹੈਗੇ ਨੇ, ਉਹਨਾਂ ਤੋਂ ਵੀ ਆਪਾਂ ਜਾਣ ਲੈਂਦੇ ਆ ਕਿ ਕਿਉਂਕਿ ਜਿਸ ਤਰੀਕੇ ਨਾਲ ਗਰਮੀ ਬਹੁਤ ਜ਼ਿਆਦਾ ਸੀ ਤਾਂ ਕਿਵੇਂ ਵੇਖਦੇ ਅੱਜ ਮੌਸਮ ਬਦਲਿਆ, ਕਿੰਨਾ ਕੁ ਵਧੀਆ ਲੱਗ ਰਿਹਾ ਜੀ ਹਨੇਰੀ ਚੱਲ ਰਹੀ?
ਲੱਗ ਰਹਾ ਹੈ ਸਾਰੀ ਗਰਮੀ ਨਾਲ ਇਹਦਾ ਦੇਖੋ ਪੰਨਾ ਗਰਮੀ ਉਹ ਗਿੱਲਾ ਕਰ ਕਰਕੇ ਚਲਾਈ ਜਾ ਰਹੇ ਹੈ। ਮੌਸਮ ਬੜੀ ਗੰਦਾ ਹੈਗਾ ਜੀ।
ਹੁਣ ਠੀਕ ਆ ਹੁਣ ਜਿੱਦਾਂ ਮੌਸਮ?
ਮਤਲਬ ਹੁਣ ਤਾਂ ਥੋੜਾ ਜਿਹਾ ਮੌਸਮ ਵਧੀਆ ਹੋ ਗਿਆ ਜੀ, ਮਿਹਰਬਾਨੀ ਹੈਗਾ ਕੁਦਰਤ ਦਾ।
ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਜੋ ਲੋਕ ਨੇ ਉਹ ਇਹੀ ਚੀਜ਼ ਕਹਿ ਰਹੇ ਨੇ ਕਿ ਮੌਸਮ ਹੁਣ ਕਿਤੇ ਨਾ ਕਿਤੇ ਵਧੀਆ ਹੋ ਚੁੱਕਾ ਹੈ। ਤਾਂ ਅਧਿਕਾਰੀਆਂ ਵੱਲੋਂ ਵੀ ਇਹੀ ਕਿਹਾ ਗਿਆ ਕਿ ਜੇਕਰ ਇਦਾਂ ਦਾ ਮੌਸਮ ਰਵੇ ਤਾਂ ਡਿਊਟੀ ਕਰਨੀ ਸੌਖੀ ਹੋ ਜਾਂਦੀ ਹੈ। ਤਾਂ ਉੱਥੇ ਹੀ ਜੇਕਰ ਅਗਰ ਗਰਮੀ ਹੋਵੇ ਜਾਂ ਧੁੱਪ ਜ਼ਿਆਦਾ ਹੋਵੇ ਤਾਂ ਉਹਦੇ ਦੌਰਾਨ ਜੋ ਹੈ ਡਿਊਟੀ ਕਰਨੀ ਬਹੁਤ ਔਖੀ ਲੱਗਦੀ ਹੈ, ਪਰ ਡਿਊਟੀ ਤਾਂ ਕਰਨੀ ਹੀ ਪੈਂਦੀ ਹੈ। ਤਾਂ ਇਹ ਤੁਸੀਂ ਵੇਖ ਸਕਦੇ ਹੋ ਤੇਜ਼ ਹਵਾਵਾਂ ਗੁਰੂ ਨਗਰੀ ਦੇ ਵਿੱਚ ਚੱਲ ਰਹੀਆਂ ਨੇ। ਤਾਂ ਕਿਤੇ ਨਾ ਕਿਤੇ ਮੌਸਮ ਵਿਭਾਗ ਦਾ ਜੋ ਅਲਰਟ ਸੀਗਾ ਉਹ ਔਰ ਤੇ ਜ਼ਰੂਰ ਇਹ ਚੀਜ਼ ਪੱਕੀ ਆ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਦੇ ਵਿੱਚ ਬਹੁਤ ਹੀ ਜਲਦੀ ਜਿਹੜਾ ਬਦਲਾਅ ਵੇਖਣ ਨੂੰ ਮਿਲੂਗਾ। ਜਿਹੜਾ ਮਾਨਸੂਨ ਹੈ ਇਸ ਵਕਤ, ਇਹ ਵੀ ਜੋ ਮੌਸਮ ਵਿਭਾਗ ਵੱਲੋਂ ਕਿਹਾ ਗਿਆ ਕਿ ਇਸ ਵਾਰ ਜੋ ਮਾਨਸੂਨ ਛੇਤੀ ਜੋ ਆ ਆਏਗਾ। ਤਾਂ ਉੱਥੇ ਜਿੱਥੇ ਬਾਰਿਸ਼ ਦਾ ਅਲਰਟ ਸੀਗਾ ਤਾਂ ਅੱਜ ਮੌਸਮ ਗੁਰੂ ਨਗਰੀ ਦੇ ਵਿੱਚ ਜ਼ਰੂਰ ਬਦਲਿਆ। ਤਾਂ ਕੱਲੀ ਕੱਲੀ ਤਸਵੀਰ ਗੁਰੂ ਨਗਰੀ ਨਾਲ ਤੁਹਾਡੇ ਤੱਕ ਜ਼ਰੂਰ ਪਹੁੰਚਾਉਂਦੇ ਰਵਾਂਗੇ। ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ Amritsar ਸਾਹਿਬ।